ਗੌੜੀ ਮਹੱਲਾ ਕੀ ਜਾ ਗਵਾਰੇੜੀ ਸੱਚਾ ਅਮਰ ਸੱਚਾ ਪਾਪਸਾਹ ਬਗਬੀ ਅੰਗਰ ਵੈਸੇ ਉਰੀ ਜੀ ਨਾ ਗੁਰੂ ਜੀ ਜਪੀ ਯਾਰਾ ਚਾਰਦੇ ਹਨ ਇਹ ਭਾਈ ਸੱਚਾ ਪਰਮੇਸ਼ਰ ਦਾ ਅਮਰ ਹੁਕਮ ਹੈ ਅਗੇ ਆਪ ਮਰਨ ਤੇ ਰਹਤ ਹੈ ਅਗੇ ਸੱਚਾ ਪਾਪਸਾਹ ਹੈ ਸੂਰੂਪਤੀ ਦਾ ਖੁਦਾ ਮਾਲਕ ਹੈ ਮਨ ਸਾਚੈ ਰਾਤੇ ਹਰ ਵੇ ਪਰਵਾ ਜਿਹਨਾਂ ਦੇ ਮਨ ਸਿਖਾਈ ਕਰਕੇ ਨਾਮ ਦੇ ਰੰਗੇ ਸੱਚੇ ਨਾਮ ਦੇ ਉਹਨਾਂ ਨੂੰ ਹਰੀ ਦੇ ਪਰਵਾ ਦੇ ਖਾਸ਼ ਕਰ ਦਿੰਦਾ ਹੈ ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਕਿਸੇ ਕੇ ਦੀ ਬਾਤ ਸੱਚੇ ਨਾ ਉਹ ਦੇ ਪਰਵਾਹ ਪਰਮੇਸ਼ਰ ਦੀ ਪ੍ਰਾਪਤੀ ਕਰ ਲੈਂਦੇ ਹਨ ਸੱਚਾ ਮਹਿਲ ਸੱਚ ਨਾਮ ਸਮਾਹੁ ਕਿਉਂ ਦਾ ਮਹਿਲ ਤੁਰਿਆ ਤਜ ਹੈ ਸ੍ਰੀ ਰੂਪੀ ਸੱਚਾ ਮਹਿਲ ਹੈ ਸਤ ਸ੍ਰੂਪ ਰੂਪੀ ਸੱਚੇ ਨਾਮ ਕਰਕੇ ਉਹਦੇ ਜਿ ਸਮਾਹੁ ਪ੍ਰਾਪਤ ਹੋਈ ਦਾ ਮਿਲੀ ਦਾ ਹੈ ਸੱਚੇ ਨਾਮ ਕਰਕੇ ਸਮਾਹੁ ਆਨੰਦ ਦਾ ਪ੍ਰਾਪਤ ਹੁੰਦਾ ਸੱਚੇ ਮਹਿਲ ਤੁਰਿਆ ਤਜ ਹੁਣ ਮਨ ਮੇਰੇ ਸ਼ਬਦ ਵਿਚਾਰ ਮੇਰੇ ਪਿਆਰੇ ਮਨੋ ਗੁਰੂ ਸਾਹਿਬ ਦੇ ਸ਼ਬਦ ਨੂੰ ਵਿਚਾਰਨਾ ਕਾਰਸਾ ਦੀ ਸਿੱਖਿਆ ਨੂੰ ਸਰਵਣ ਕਰ ਸਰਵ ਜੀ ਵਿਸ਼ਵਾਸ ਰੂਪੀ ਕਰਨਿਆ ਜਾਰਾ ਆਰਾਮ ਜਪਹੁ ਭਵਜਲ ਉਤਰਹੁ ਪਾਣ ਰਾਮੁ ਦੇਵ ਜਵਾਰ ਮੰਤਿ ਰਾਮਾ ਰਾਮ ਦੇ ਨਾਮ ਨੂੰ ਜਪਣਾ ਕਰੋ ਸੰਸਾਰ ਸਮੁੰਦਰ ਤੋਂ ਪੈਈ ਪਾਰ ਉਤਰ ਜਾਓਗੇ ਮੁਕਤ ਹੋ ਜਾਓਗੇ ਮੁਕਤੀ ਦੇ ਕਿਨਾਰੇ ਤੇ ਪਹੁੰਚ ਜਾਓਗੇ ਸੰਸਾਰ ਤੋਂ ਵਿਸ਼ੇ ਰੂਪੀ ਜਾਲ ਵਿੱਚ ਗੋਤੇ ਨਹੀਂ ਖਾਓਗੇ ਰਹਾਉ ਫਰਮੇ ਆਵੇ ਫਰਮੇ ਜਾਵੇ ਉਸ ਰੂਪ ਦਾ ਧਰਮ ਕਰਕੇ ਜਨਮ ਧਾਰ ਕੇ ਆਉਂਦਾ ਹੈ ਤੇ ਧਰਮ ਕਰਕੇ ਜੁਨਾ ਵਿੱਚ ਮਰ ਮਰ ਕੇ ਜਾਂਦਾ ਹੈ ਇਹੋ ਜਗ ਜਨਮਿਆ ਦੂਜਾ ਭਾਗ ਜਿਹੜਾ ਜਗ ਜੀਵ ਹੁਣ ਹੈ ਕਹਿੰਦੇ ਗਾਇਤ ਭਾਗ ਕਰਕੇ ਜਨਮ ਧਾਰਿਆ ਇਹ ਜੀਵ ਨੇ ਨਹੀਂ ਤਾਂ ਕੇਵਲ ਸੁਧੀ ਸੁਧ ਕੀ ਉਹ ਵਿੱਚ ਕੋਈ ਫਰਕ ਨਹੀਂ ਸੀ ਇਹ ਜੀਵ ਜੰਮਿਆ ਤਾਂ ਹੈ ਜੋ ਨੈ ਭਾਰ ਲੱਗਾ ਹੋਇਆ ਹੋਣੇ ਕਰਕੇ ਦੇ ਅੰਦਰੇ ਮਾਨੁਮੁਖਾ ਚੀਤੇ ਆਵੈ ਜਾ ਮਾਨੁਮੁਖੀਏ ਜੀਵੇ ਵਾਹਿਗੁਰੂ ਨੂੰ ਚੀਤੇ ਨਹੀਂ ਕਰਦੇ ਇਸ ਕਰਕੇ ਆਉਂਦੇ ਜਾਂਦੇ ਜਾਂਦੇ ਮਰਦੇ ਰਹਿੰਦੇ ਹਨ ਆਪ ਭੁੱਲਾ ਕੇ ਪ੍ਰਭ ਆਪ ਕੋ ਲਾਇਆ ਕੋ ਸੰਸਾਰ ਸਿੱਖਾਂ ਦਾ ਮਾਰੇ ਜੀਵ ਆਪ ਭੁੱਲ ਗਿਆ ਕਿ ਪ੍ਰਭ ਅਕਾਲ ਪੁਰਖ ਨੇ ਇਹਨੂੰ ਆਪ ਬੁਲਾਇਆ ਇਹ ਦੱਸੋ ਵੇਡਾਣੀ ਚੱਕਰੀ ਲਾਇਆ ਜੇ ਭਾਈ ਆਪ ਭੁਲੇ ਤਾਂ ਉੱਤੇ ਹੁੰਦੇ ਆ ਤਾਂ ਵੀ ਇਹ ਵਿਦਿਆ ਦੇ ਪ੍ਰਕਾਪ ਕਰਕੇ ਭੁਲੇ। ਤੇ ਜੇ ਪ੍ਰਭੂ ਨੇ ਆਪ ਲਾਇਆ ਗੁਰ ਸਿੱਖੋਂ ਤਾਂ ਵੀ ਇਹਦੀ ਕਰਨੀ ਕਰਕੇ ਭੁਲਾਇਆ ਹੈ ਮਾਰਾ ਕਰਮਾਂ ਅਨਸਾਰ ਫਲ ਦਿੰਦਾ ਹੈ। ਜੇ ਇਹ ਜੀਵ ਕਰਮ ਕਰਦਾ ਉਹ ਫਲ ਦਿੰਦਾ ਹੈ। ਆਪੋਂ ਨਹੀਂ ਭੁਲਾਇਆ ਪਰਮੇਸ਼ਰ ਨੇ ਇਹਦੀ ਕਰਤੂਰ ਅਨਸਾਰ ਕੋ ਲਾਇਆ ਹੈ। ਜੇ ਆਪ ਭੁਲੇ ਤਾਂ ਵੀ ਮਨਮਤ ਕਰਕੇ ਭੁਲਾਇਆ ਹੈ। ਜੇ ਪ੍ਰਭੂ ਕੀ ਅਥਵਾ ਕਹੂ ਭੁਲਾਇਆ ਹੈ। ਸਾਮੀਓ ਦੀ ਕਰਮੀਂ ਸਾਰੀ ਭੁਲਾਇਆ ਹੈ ਕਿ ਉੱਤਰ ਹੈ ਇਹੋ ਜੀਵ ਵਿਡਾਣੀ ਚਾਕਰੀ ਲਾਇਆ ਤੇਰੀ ਮਾਲਾ ਕਰਮੀ ਕੀ ਹੈ ਕਹਿੰਦੇ ਜੀਵ ਨੂੰ ਇਸ ਨੇ ਵਿਡਾਣੀ ਦੇਵੀ ਦਿਉ ਤਹਲੀ ਕੋਹਨੇ ਦੀ ਕੋ ਬੰਨੇ ਦੀ ਕੋ ਸਾੜਾਂ ਵਾਲੀ ਰੰਨੇ ਦੀ ਟੋਲ ਤੋਂ ਮੋਟਾ ਸਰਮਾਏ ਵਿਡਾਣੀ ਚਾਕਰੀ ਚ ਲਾ ਛੱਡਿਆ ਵਾਹਿਗੁਰੂ ਨੂੰ ਛੱਡ ਕੇ ਖਸਮ ਛੋੜ ਦੂਜੇ ਲੱਗੇ ਦੁੱਬੇ ਸੇ ਬਣ ਜਾ ਰਿਹਾ ਕਿਉਂ ਬਗਾਨੀ ਨੇ ਕੋਈ ਤੇ ਲਾਸ਼ ਛੱਡ ਪਰਮੇਸ਼ਰ ਨੂੰ ਭੁੱਲ ਕੇ ਬੀਵੀ ਦੀ ਉਤੋਂ ਦੇ ਉਪਾਸ਼ਕ ਬਣੇ ਫਿਰਦੇ ਕੋ ਸੁਲਤਾਨ ਦਾ ਰੂਤ ਪਕਾਤਦਾ ਕਦੇ ਗੁੱਗੇ ਦੀਆਂ ਸੇਵੀਆਂ ਚਾਹਦ ਪੀਂਆਂ ਕਿਉਂ ਭਾਈ ਵਾਹਿਗੁਰੂ ਪੁਲਾਇ ਤੇ ਜੇ ਆਪ ਭੁੱਲੇ ਤਾਂ ਵੀ ਉਹ ਭੁੱਲੇ ਹੈ ਜੇ ਵਾਹਿਗੁਰੂ ਨੂੰ ਭੁਲਾਏ ਤਾਂ ਵੀ ਉਹ ਭੁਲਾਏ ਹਨ ਮਹਾ ਦੁੱਖ ਖੱਟੇ ਬਿਰਥਾ ਜਨਮ ਗਵਾਇ ਇਹ ਮੜੇ ਭਾਰੀ ਜਮਣ ਮੰਨਦੇ ਦੁੱਖ ਦੀ ਖੱਟੀ ਨੂੰ ਖੜਦੇ ਹੈ ਜੇ ਮਨੁੱਖ ਜਨ ਨੂੰ ਮਿਲ ਵੀ ਗਿਆ ਤਾਂ ਵਿਅਰਥ ਜਨ ਨੂੰ ਆ ਰਿਹਾ ਹੋ ਗਣਾ ਚੁਲੱਕੇ ਕਿਰਪਾ ਕਰ ਸਤਿਗੁਰੂ ਮਿਲਾਏ ਜੀ ਉਹਨਾਂ ਤੋਂ ਕਿਰਪਾ दृष्टि ਕਰਕੇ ਮਹਾਰਾ ਪੁਰਬੇ ਪੁੰਨ ਰਾਤਿ ਰਿਹ ਹੋਏ ਨੇ ਸਤਿਗੁਰੂ ਨਾਨਕ ਦੇਵ ਜੀ ਪਾਲ ਸਾਹਿਬ ਗੁਰੰਗਸਾਹ ਨਾਲ ਨੇਂ ਦਿੱਤੇ ਸੇ ਕੋ ਨਾਮ ਚੇਤੇ ਵਿੱਚੋਂ ਭਰਮ ਚੁਕਾਏ ਕੋਈ ਕੋਈ ਮਹਾਰਾ ਦੇ ਨਾਮ ਨੂੰ ਚੇਤੇ ਕਰਦੇ ਆ ਹੋਰ ਜਿੰਨੇ ਕਲਮ ਧਰਮ ਹੈ ਧਰਮ ਰੂਪ ਜਾਣ ਕੇ ਜਿਵੇਂ ਜਿਵੇਂ ਵਿਚੋ ਸੁਖਾ ਲੁੰਦੇ ਹਨ ਨਾਨਕ ਨਾਮ ਜਪੇ ਨਾਉ ਨਉ ਨਿਦਪਾਏ ਲੋਮਾਰੇ ਕਹਿੰਦੇ ਨਾਮ ਨੂੰ ਜੱਲਦੇ ਹਨ ਨਾਮ ਕਰਕੇ ਨਵੇਂ ਨਿਧੀਆਂ ਅਸਨ ਬਸਨ ਪੂਕਨ ਕਪੂਨ ਸਾਰੇ ਬਾਜ਼ਾਰ ਸੁਪਾ ਲੈਂਦੇ ਐ ਨਵਾਂ ਗੋਲ ਕਹਿੰਦਾ ਨਿਰ ਅਧਾਰੂ ਬ੍ਰਹਮ ਜਿਹੜਾ ਹੈ ਉਹ ਨਾਮ ਕੋ ਕਰਕੇ ਹੀ ਪਾ ਲੈਂਦੇ ਹਨ ਗੌੜੀ ਗੁਆਰੇ ਦੀ ਮਹੱਲਾ ਤੀਜਾ ਜਿੰਨਾ ਗੁਰਮੁਖ ਤੇ ਆਇਆ ਜਿੰਨਾ ਗੁਰਾਂ ਦਵਾਰਾ ਗੁਰਮਖਾਂ ਨੂੰ ਵਾਹਿਗੁਰੂ ਨੂੰ ਪਿਆਉਣਾ ਕੀਤਾ ਹੈ ਤੈਨੂੰ ਪੁੱਛੋ ਜਾਏ ਸੰਸੈ ਤਾਂ ਉਹਨਾਂ ਨੂੰ ਜਾ ਕੇ ਪੁੱਛੋ ਉਹਨਾਂ ਨੂੰ ਜਾ ਕੇ ਪੁੱਛਣਾ ਕਰੋ ਗੁਰ ਸੇਵਾ ਤੇ ਮਨ ਪਤੀਆ ਜੇ ਮਰੇ ਆਪ ਹੀ ਕਿਹਨੂੰ ਪੁੱਛੀਏ ਆਪ ਤੋਂ ਬਿਨਾ ਕਹਿੰਦੇ ਭਾਈ ਗੁਰੂ ਸਾਹਿਬ ਦੀ ਸੇਵਾ ਕਰੀਏ ਸੰਮਾਨ ਦੀ ਪ੍ਰੋਸਤਾ ਆਉਂਦਾ ਪਤੀਜਾ ਹੈ ਮਹਾਰਾਜਾ ਮੰਨ ਇਹ ਧਨਵੰਤ ਹਰਨਾਮ ਕੁੰਬਾ ਸਰਬਨ ਮਹਾਰਾਜ ਸਾਹਿਬ ਕਿਰਪਾ ਕਰੋ ਮਾਰੇ ਕਹਿੰਦੇ ਉਹ ਭਾਈ ਧਨਵੰਤ ਤੇ ਕਣੀ ਹੈ ਜੋ ਪਰਮੇਸ਼ਰ ਦੇ ਨਾਮ ਦੀ ਕਮਾਈ ਕਰਦੇ ਹਨ ਪੂਰੇ ਗੁਰ ਤੇ ਸੋ ਜੀ ਪਾਉਂਦਾ ਨਹੀਂ ਐਵੇਂ ਅਗਿਆਨੀ ਜੀਆਂ ਨੂੰ ਪੈਂਦੀ ਉਹਨੋ ਸਤਿਗੁਰੂ ਜੀ ਤੋਂ ਸਮਝ ਪੈਂਦੀ ਹੋਸ਼ ਆਉਂਦੀ ਹੈ ਹਰ ਹਰ ਨਾਮ ਜਪੋ ਮੇਰੇ ਭਾਈ ਮੇਰੇ ਭਰਾਓ ਹਰੀ ਦਾ ਹਰ ਹਰੇਕ ਪਾਪਾਂ ਨੂੰ ਹਰਨ ਵਾਲਾ ਜੋ ਨਾਮ ਦਾ ਸਿੰਘ ਜਪਨਾ ਕਰੋ ਗੁਰਮੁਖ ਸੇਵਾ ਹਰ ਕਾਲ ਥਾਏ ਪਾਏ ਜਿਹੜੇ ਗੁਰਮੁਖਾਂ ਦੀ ਸੇਵਾ ਕਰਦੇ ਗੁਰਾਂ ਦੁਆਰਾ ਉਹਨਾਂ ਦੀ ਕਮਾਈ ਪਰਮੇਸ਼ਰ ਖਾਨ ਦੇਖੇ ਚ ਪਾਉਣਾ ਕੀਤੀ ਪ੍ਰਵਾਨਗੀ ਚ ਰਹੈ ਆਪ ਪਛਾਣ ਹੈ ਮਨ ਨਿਰਮਲੁ ਹੂੰ ਜਦੋਂ ਆਪਣੇ ਆਤਮਾ ਦੀ ਇਹ ਜੀਵ ਗੁਰਾਂ ਦਾ ਆ ਪਛਾਣ ਕਰਦਾ ਹੈ ਉਦੋਂ ਮਨ ਸੁਭ ਹੋ ਜਾਂਦਾ ਹੈ ਮਨ ਜੋ ਨਿਰਮਲ ਹੁੰਦਾ ਤਾਂ ਆਪਣੇ ਆਪ ਰਹੀ ਪਛਾਣ ਹੁੰਦੀ ਹੈ ਜੀਵਨ ਮੁਕਤ ਹਰ ਪਾਵੇ ਤੂੰ ਹਰੀਏ ਤਾਂ ਹੀ ਪਾਲਿੰਦੇ ਸੋਹ ਪੁਰਖ ਦਾ ਨਾਮ ਹੀ ਜੀਵਨ ਮੁਕਤ ਹੈ ਜਿਉਂ ਦਾ ਉਹ ਹੀ ਮੁਕਤ ਹੈ ਹਰ ਗਉਨ ਗਾਵੈ ਮਤ ਉਤਮਹੁ ਮਤ ਮਤ ਉਸੇ ਪੁਰਖ ਦੀ ਹੁੰਦੀ ਹੈ ਜੋ ਹਰੀ ਦੇ ਗੁਣਾਂ ਨੂੰ ਜਾਣਦਾ ਹੈ ਬਾਕੀਆਂ ਦੀ ਮਤ ਮਲੀਨ ਹੀ ਰਹਿੰਦੀ ਹੈ ਸਹਿਜੇ ਸਹਿਜ ਸਮਾਵਾਸ ਕਹ ਜੇ ਗਿਆਨ ਕਰਕੇ ਸਹਿਸ ਰੂਪ ਚੋ ਪੁਰਖ ਸਮਾ ਜਾਂਦੇ ਹਮ ਮਿਲ ਜਾਂਦੇ ਹੈ ਊਜੇ ਭਾਏ ਨਾ ਸੇਵਿਆ ਜਾ ਦੁਨੀਆਂ ਚੀਜ਼ਾਂ 'ਚ ਪ੍ਰੇਮ ਰੱਖੀਏ ਤਾਂ ਮਹਾਰਾਜ ਦਾ ਸੇਵਨ ਭਜਨ ਨਹੀਂ ਕੀਤਾ ਜਾਂਦਾ ਹੈ ਹਉਮੈ ਮਾਇਆ ਮਹਾ ਵਿਖਸਾ ਮਾਇਆ ਕਰਕੇ ਹਉਮੈ ਕਿੰਬੜ ਜਾਂਦੀ ਕਿ ਮੇਰੀ ਜੀ ਹੋ ਗਿਆ ਨਹੀਂ ਜਨਮ ਤਾਰ ਕੇ ਆਉਂਦਾ ਹੈ ਮਰ ਮਰ ਕੇ ਜੁਨਾ ਚ ਜਾਂਦਾ ਹੈ ਹਰ ਹਰ ਨਾਮਦੇਵ ਹੈ ਜਨ ਸੋ ਰੋਸ਼ਨ ਸਤਿਗੁਰੂ ਸਾਹਿਬ ਜੀ ਹਰ ਹਰ ਪਰਮੇਸ਼ਰ ਦਾ ਨਾਮ ਜੰਦੇ ਹੰ ਸੋ ਪ੍ਰਖੋ ਪ੍ਰਾਪਤ ਕਰਦਾ ਹੈ ਆਨੰਦੈਨ ਭਗਤ ਗੁਰ ਸਬਦੀ ਹੋ ਰਾਜ ਨੇ ਜੋ ਗੁਰਾਂ ਦੇ ਸ਼ਬਦ ਦੀ ਕਮਾਈ ਕਰਨ ਵਾਲੇ ਉਹਨਾਂ ਦੀ ਭਗਤੀ ਹੁੰਦੀ ਹੈ ਠੇ ਪੈਰ ਗੁਰਮਤ ਵਿਰਲਾ ਬੂਝੈ ਕੋ ਦੁਨੀਆ ਵਿਚਾਰਾ ਕੋਈ ਕੋਈ ਵਰਲਾ ਹੈ ਜਿਹੜਾ ਪੁੱਛਦਾ ਗੁਰਾਂ ਦੇ ਪਾਸੋਂ ਤੇ ਸਮਝਦਾ ਹੈ ਨਾਨਕ ਨਾਮ ਸਮਾਵੈ ਸੋ ਮਹਾਰਾਜ ਕਹਿੰਦੇ ਨਾਮ ਪਰਮੇਸ਼ਰ ਵੇ ਕਰਕੇ ਵਾਹਿਗੁਰੂ ਚ ਸਮਾ ਜਾਂਦਾ ਹੈ ਨਾਮੀ ਕੇ ਕਿੰ ਗਉੜੀ ਗੁਆਰੇੜੀ ਮਹੱਲਾ ਪੀਜਾ ਗੁਰਸੇਵਾ ਜੁਗਚਾਰੇ ਹੋਏ ਇਹ ਭਾਈ ਗੁਰੂ ਸਾਹਿਬ ਦੀ ਸੇਵਾ ਤਹਾ ਜੁਗਾ ਦੀ ਹੁੰਦੀ ਆਈ ਹੈ ਤਹਾ ਜੁਗਾ ਜਿਨ੍ਹਾਂ ਜਿਨ੍ਹਾਂ ਸੇਵਾ ਕੀਤੇ ਉਹ ਨਿਹਾਲ ਹੋਏ ਹੈ ਗੁਰਸੇਵਾ ਜੁਗਚਾਰੇ ਸਾਰੇ ਜਗਤ ਵਿੱਚ ਗੁਰਾਂ ਦੀ ਸੇਵਾ ਕਰਕੇ ਪ੍ਰਾਪਤੀ ਹੋਈ ਜਿਸ ਕਿਸੇ ਨੂੰ ਯਾਰੇ ਸਾਧਨਾ ਵਾਲੀ ਵੀ ਗੁਰੂ ਦੀ ਸੇਵਾ ਕਰਕੇ ਮਿਲੇ ਹਨ ਪੂਰਾ ਜਨਕਾਰ ਕਮਾਵੇ ਕੋਈ ਕੋਈ ਮੂਰ ਨੂੰ ਭਗਤ ਜਾਣਾ ਜਿਹੜਾ ਕੋਈ ਕਾਰ ਭਗਤੀ ਦੀ ਕਮਾਉਂਦਾ ਗੁਰਾਂ ਦੇ ਪਾਸੋਂ ਆਖੋਟ ਨਾਮ ਧਨ ਹੜ ਟੂਟ ਨਾ ਹੋਈ ਉਹਨਾਂ ਨੂੰ ਹਰੀ ਦੇ ਨਾਮ ਦਾ ਨਾ ਮੁਕਣ ਵਾਲਾ ਧਨ ਮਹਾਰਾਜ ਬਖਸ਼ਿੰਦੇ ਇਹਦੀ ਕਦੇ ਟੋਟ ਘਾਟਾ ਹੀ ਨਹੀਂ ਹੁੰਦਾ ਹੈ ਐਥੇ ਸਦਾ ਸੁਖੋ ਘਰ ਸੁਭਾਉ ਐਸ ਲੋਕ ਦੀ ਨੂੰ ਸਦਾ ਸੁਖ ਹੋਇ ਦਰਗਾਹ ਵਿੱਚ ਵੀ ਉਹਨਾਂ ਦੀ ਸੁਖਬਾਹ ਹੁੰਦੀ ਹੈ ਪਰ ਲੋਕ 'ਚ ਮੇਰੇ ਭਰਮ ਨਾ ਕੀਜੈ ਮਨਾਏ ਮੇਰੇ ਭਰਮ ਚ ਨੋ ਪਿਆਕਾਰ ਭਰਮ ਨਾ ਕਰਿਆ ਕਰ ਸੰਸਾਰ ਨਾ ਕਰਿਆ ਕਰ ਗੁਰਮੁਖ ਸੇਵਾ ਅੰਮ੍ਰਿਤ ਰਾਸ ਪੀਜੈ ਗੁਰਮੁਖਾਂ ਦੀ ਤਹਿਲ ਕਰਕੇ ਅੰਮ੍ਰਿਤ ਨਾਮ ਰਾਸ ਬ੍ਰਹਮਾਨੰਦ ਨੂੰ ਪੀਣਾ ਕਰੀਏ ਰਹਾਉ ਸਤਿਗੁਰੂ ਸਿਵਹਿ ਸਿ ਮਹਾਪੁਰਖ ਸੰਸਾਰੇ ਸਭੇ ਨੇ ਕਹਿਲ ਕਰੇ ਮਹਾਪੁਰਖ ਪੂਰਨ ਪੁਰਖ ਹੋ ਤਕਰੇ ਤੇ ਬ੍ਰਹਮ ਦਾ ਰੂਪ ਹੈ ਸੰਸਾਰ ਵਿੱਚ ਆਪ ਉਧਰੇ ਕੁਲ ਸਗਲ ਨਿਸਾਰੇ ਸਤਿਗੁਰਾਂ ਦੀ ਟਹਿਲ ਕਰਨ ਵਾਲੇ ਮਹਾਪੁਰਖ ਆਪ ਵੀ ਉਧਰੇ ਜਿਸ ਸੰਸਾਰ ਤੋਂ ਮੁਕਤ ਹੋ ਗਏ ਸਾਰੀਆਂ ਕੁਲਾਂ ਨੂੰ ਇਸ ਸੰਸਾਰ ਤੋਂ ਜਿਸ ਵਿਸ਼ਵ ਪੰਚ ਤੋਂ ਪਾਰ ਲਿਆ ਹੈ ਸਰਕਾਰ ਨਾਮ ਰੱਖ ਹੈ ਉਰ ਭਾਰੇ ਕੌਣ ਮੋਹ ਪੁਰਖੀਓ ਪਰਮੇਸ਼ਰ ਦੇ ਨਾਮ ਨੂੰ ਸਿਰ ਦੇ ਜੁਖਾ ਕੇ ਰੱਖਦੇ ਐ ਨਾਮ ਰਤੇ ਪੌ ਜਲ ਉਤਰ ਹੈ ਪਾਰੇ ਜੀ ਕੋਈ ਮਹਾਰਾਜ ਨਾਮ ਚੰਗੇ ਉਹ ਸੰਸਾਰ ਸੂਤ ਕੋ ਪਾਰ ਉਤਰ ਗਏ ਹਨ ਸਤਿਗੁਰੂ ਸਿਵਹਿ ਸਦਾ ਮਨ ਦਾਸਾ ਸਤਿਗੁਰੂ ਦੇ ਸੇਵ ਨੂੰ ਕਰੀਏ ਮਨ ਨੂੰ ਸੇਵਕ ਬਣਾ ਕੇ ਸਦਾ ਵਾਸਤੇ ਦਾਸਾ ਭਾਵ ਘਾਰ ਕੇ ਹਉ ਮੈਂ ਮਾਰ ਕਮਲ ਪਰਗਾਸਾ ਜੁਨਾ ਦੀ ਹਉਮੈ ਮਾਰ ਦਿੰਦੇ ਹਮਾਰੋਂ ਨਾਲ ਜਿਹਾ ਕੌਲ ਖੜੀ ਆਉਂਦਾ ਬ੍ਰਹਮ ਗਿਆਨ ਦੀਆਂ ਪੰਖੜੀਆਂ ਖਿੜੇ ਆਉਂਦੀਆਂ ਹਲ ਹਦ ਵਾਜੈ ਨਿਗ ਘਰ ਵਾਸਾ ਸਿਦਿ ਰਾਸ ਨੂੰ ਨਿਗ ਸ਼ਬਦ ਦਾ ਵਾਜਾ ਪ੍ਰਗਟ ਹੋਇਆ ਹੁੰਦਾ ਹੈ रूप रूपी ਕਰਜ ਉਹਨਾਂ ਦਾ ਵਾਸਾ ਹੋ ਜਾਂਦਾ ਹੈ ਨਾਮ ਰਤੇ ਕਰਮਾਹੇ ਉਦਾਸ ਜਿਹੜੇ ਨਾਮ ਜੰਗੇ ਆ ਗ੍ਰਸਤ ਵਿੱਚ ਰਹਿੰਦੇ ਘਰ ਵਿੱਚ ਰਹਿੰਦੇ ਉਪਰਾਮ ਰਹਿੰਦੇ ਆ ਕਰ ਸੰਸਾਰ ਵਿੱਚ ਰਹਿੰਦੇ ਉਪਰਾਮ ਰਹਿੰਦੇ ਆ ਕਰ ਸਰੀਰ 'ਚ ਰਹਿੰਦੇ ਉਪਰਾਮ ਰਹਿੰਦੇ ਹਨ ਸੰਸਾਰ ਤੋਂ ਧਤੂਰ ਸੇਵ ਹੈ ਕੰਨ ਕੀ ਸੱਚੀ ਬਾਣੀ ਜੋ ਸੰਗਮ ਦੀ ਕਹਿਲ ਕਰਦੇ ਉਹਨਾਂ ਦੇ ਮੁਖੋਂ ਜੋਤ ਵਿੱਚ ਨਿਕਲ ਜਾਂਦੇ ਹੈ ਉਹ ਸੱਚੇ ਹੁੰਦੇ ਪਾਰ ਪੈਂਦੇ ਹਨ ਉਹਨਾਂ ਦੇ ਅਨਮੁਖ ਜੀ ਸੱਚੀ ਬਾਣੀ ਹੈ ਗੁਰੂ ਦੀ ਸੇਵਾ ਕਰਨ ਵਾਲੇ ਕੱਚੀ ਬਾਣੀ ਨਹੀਂ ਬੋਲਦੇ ਵਿਸ਼ਿਆਂ ਦੀ ਪ੍ਰਸ਼ਾਸ ਕਰਨ ਵਾਲੀ ਬਾਣੀ ਨਹੀਂ ਉਹ ਬੋਲਦੇ ਜੁਗ ਜੁਗ ਭਗਤੀ ਆਠ ਬਸਾਰ ਜੁਗਾਂ ਜੁਗਾਂ ਨਹੀਂ ਭਟਕਾਂ ਜਨਨ ਕਸਮ ਕੀਤੀ ਹੈ ਕਿ ਸਤਿਗੁਰਾਂ ਦੀ ਸੇਵਾ ਕਰਕੇ ਸੋ ਰੀ ਬਾਣੀ ਸੱਚੀ ਬਾਣੀ ਦੀ ਦਾਤ ਪ੍ਰਾਪਤ ਹੁਰੀ ਹੈ ਆਨੰਦ ਜਪ ਹੈ ਹਰ ਸਾਰੰਗ ਪਾਰ ਜਿਵੇਂ ਹਰੀ ਸਾਰੰਗ ਨਾਮੇ ਧਨ ਨੂੰ ਧਾਰਨ ਵਾਲੇ ਨੂੰ ਈਸ਼ ਨੂੰ ਜਪਤੇ ਨਾਨਕ ਨਾਮ ਰਤੇ ਇਹ ਕੇਵਲ ਨਿਰਵਾਣੀ ਜੋ ਨਾਮ ਚ ਰੰਗੇ ਉਹ ਹਰ ਕਹਿੰਦੇ ਉਹ ਮੇ ਕੇਵਲ ਸੁਭ ਹੈ ਬਾਣ ਆਤਮਾ ਕੋ ਰਹਤਾ ਹੈ ਨਿਰਵਾਣ ਪਦਵੀ ਨੂੰ ਪ੍ਰਾਪਤ ਹੋਇਆ ਜਿੱਥੇ ਕੋਈ ਆਲਤ ਨਹੀਂ ਨਿਰਵਾਣ ਪਦਵੀ ਆਤਮਾਂ ਤੋਂ ਦੁੱਖਾਂ ਤੋਂ ਬਾਹਰ ਨਾ ਦੁੱਖ ਦਾ ਦੁੱਖਾਂ ਤੋਂ ਰਹਿ ਬਦਰੀ ਨੂੰ ਪਾਇਆ ਜਿਹਨੇ ਸਾਰੀ ਹੁੰਦੀ ਹੈ ਪਾਣੀ ਸਿਮਰਦਾ ਹੈ ਇਹ ਸ਼ਾਂਤੀ ਗੁੰਦੀ ਨਹੀਂ ਨਾਮ ਦਾ ਸਿਮਰਨ ਕਰਦੇ ਜੋ ਨਾਮ ਜਰੰਗੇ ਹੈ